ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਸਾਡਾ ਨਾਮ ਬਲਜੀਤ ਸਿੰਘ ਜੀ।
ਵੀਰ ਜੀ, ਕਿੰਨੇ ਸਮੇਂ ਤੋਂ ਤੁਸੀਂ ਮਸ਼ਰੂਮ ਦੀ ਫਸਲ ਕਰ ਰਹੇ ਹੋ?
ਸਾਨੂੰ ਤੇਰਾਂ ਸਾਲ ਹੋ ਗਏ ਜੀ ਕੰਮ ਕਰਦੇ ਨੂੰ ਜੀ।
ਠੀਕ ਹੈ। ਕਿੱਦਾਂ ਜ਼ਿਹਨ 'ਚ ਆਇਆ ਵੀ ਮਸ਼ਰੂਮ ਦੀ ਖੇਤੀ ਕੀਤੀ ਜਾਵੇ?
ਅਸੀਂ ਪਹਿਲਾਂ ਨਾ ਜੀ ਜਦ ਪੜ੍ਹਦੇ ਹੁੰਦੇ ਸੀਗੇ plus one, plus two, B A ਵਗੈਰਾ 'ਚ, ਜਦ ਅਸੀਂ ਆਲੂ ਮਿਰਚ ਵਗੈਰਾ ਦੀ ਖੇਤੀ ਕਰਦੇ ਹੁੰਦੇ ਸੀ ਤਾਂ ਮੰਡੀਆਂ 'ਚ ਅਸੀਂ ਵੇਚਣ ਜਾਂਦੇ ਹੁੰਦੇ ਸੀਗੇ ਜਦ, ਤਾਂ ਉਸ ਟਾਈਮ ਮਸ਼ਰੂਮ ਵੀ ਆਉਂਦੀ ਸੀ ਮਾਰਕੀਟ 'ਚ, ਤਾਂ ਉਸ ਨੂੰ ਦੇਖ ਕੇ ਸਾਡੀ ਵੀ ਇਸ ਵੱਲ ਵਧਣ ਦਾ ਰੁਝਾਨ ਵਧਿਆ ਵੀ ਅਸੀਂ ਵੀ ਇਸ ਖੇਤੀ ਨੂੰ ਲਾ ਕੇ ਦੇਖੀਏ ਜੀ।
ਹੂੰ ਹੂੰ ਅਤੇ ਰਵਾਇਤੀ ਫਸਲਾਂ ਨਾਲੋਂ ਕਿੰਨਾ ਕੁ ਅੰਤਰ ਹੈ ਇਸ ਫਸਲ ਨੂੰ ਜਦੋਂ ਕਰਦੇ ਹੋ? ਕੀ ਪ੍ਰੋਸੀਜਰ ਹੁੰਦਾ ਹੈ? ਕਿੰਨੇ ਸਮੇਂ 'ਚ ਹੋ ਜਾਂਦੀ ਹੈ?
ਇਹ ਰਵਾਇਤੀ ਫਸਲਾਂ ਨਾਲੋਂ ਤਾਂ ਕਾਫੀ ਤਰ੍ਹਾਂ ਦੀ ਡਿਫਰੈਂਟ ਹੈ ਜੀ, ਕਿ ਇੱਕ ਇੰਡੋਰ ਖੇਤੀ ਹੈ ਜੀ, ਇੱਕ ਬੰਦ ਕਮਰੇ ਦੇ ਵਿੱਚ ਜਾਂ ਬੰਦ ਸ਼ੈੱਡਾਂ ਦੇ ਵਿੱਚ ਕੀਤੀ ਜਾ ਸਕਦੀ ਹੈ ਜੀ।
ਹੂੰ
ਇਹਦਾ ਪਹਿਲਾਂ ਬੇਸ ਹੈ ਤੂੜੀ, ਤੂੜੀ ਦਾ ਕੰਪੋਸਟ ਤਿਆਰ ਹੁੰਦਾ ਜੀ ਸਤਾਰਾਂ ਤੋਂ ਅਠਾਰਾਂ ਦਿਨਾਂ ਵਿੱਚ।
ਹੂੰ
ਉਹਦੇ ਵਿੱਚ ਖਾਦਾਂ ਵਗੈਰਾ ਪਾ ਕੇ ਇੱਕ ਟੈਕਨੀਕਲ ਪ੍ਰੋਸੈਸ ਰਾਹੀਂ ਚੈਂਬਰ ਵਗੈਰਾ 'ਚ ਖਾਦ ਤਿਆਰ ਕਰਕੇ ਉਹਨੂੰ ਫਿਰ ਉਹ 'ਚ ਸੀਡ ਪੈਂਦਾ ਜੀ। ਫਿਰ ਸੀਡ ਨੂੰ ਗਾਹਾਂ ਪੰਦਰਾਂ ਦਿਨਾਂ ਬਾਅਦ ਉਹਦੇ ਕੇਸਿੰਗ ਹੁੰਦੀ ਆ, ਕੇਸਿੰਗ ਤੋਂ ਬਾਅਦ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਮਸ਼ਰੂਮ ਦੀ ਆਊਟਪੁੱਟ ਆਉਣ ਲੱਗ ਜਾਂਦੀ ਹੈ। ਕੁੱਲ ਮਿਲਾ ਕੇ ਜੇ ਆਪਾਂ ਲਈਏ ਪੈਂਹਠ ਤੋਂ ਸੱਤਰ ਦਿਨਾਂ ਬਾਅਦ ਆਪਣਾ ਜ਼ੀਰੋ ਤੋਂ ਸੱਤਰ ਦਿਨਾਂ ਬਾਅਦ ਆਪਣੀ ਆਊਟਪੁੱਟ ਸ਼ੁਰੂ ਹੋ ਜਾਂਦੀ ਹੈ ਜੀ, ਮਸ਼ਰੂਮ ਦੀ ਹਾਰਵੈਸਟਿੰਗ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ
ਅਤੇ ਉਦੋਂ ਬਾਅਦ ਆਪਾਂ ਇਹਨੂੰ ਮਾਰਕੀਟ ਦੇ ਵਿੱਚ ਦੋ ਸੌ ਗ੍ਰਾਮ ਦੇ ਪੈਕਟ ਬਣਾ ਕੇ ਵੇਚ ਸਕਦੇ ਹਾਂ ਜੀ।
ਰਵਾਇਤੀ ਫਸਲਾਂ ਦੇ ਮੁਕਾਬਲੇ ਇਸ ਦੇ 'ਚ ਪਾਣੀ ਦੀ ਖਪਤ ਕਿੰਨੀ ਹੁੰਦੀ ਹੈ?
ਪਾਣੀ ਤਾਂ ਇਹ 'ਚ ਇੱਕ ਸ਼ੈੱਡ ਨੂੰ ਇਹ ਥੋੜ੍ਹਾ ਹੀ ਲੱਗਦਾ ਜੀ ਡੇਲੀ ਦੇ ਹਿਸਾਬ ਨਾਲ, ਜੇ ਆਪਾਂ ਲਾਈਏ ਇੱਕ ਦੋ ਦਿਨ ਛੱਡ ਕੇ ਲੱਗਦਾ ਜੀ ਦੋ ਸੌ ਲੀਟਰ ਪਾਣੀ ਡੇਲੀ ਦਾ ਰੂਟੀਨ 'ਚ ਲੱਗਦਾ ਜੀ।
ਹੂੰ
ਅਤੇ ਬਾਅਦ 'ਚੋਂ ਵਿੱਚ ਦੀ ਵਿੱਚ ਦੀ ਆਪਾਂ ਨੂੰ ਦੇਖਣਾ ਪੈਂਦਾ ਫਸਲ ਦੇ ਹਿਸਾਬ ਨਾਲ ਜਿੰਨਾ ਕੁ ਪਾਣੀ ਮੰਗਦੀ ਆ ਉਹ। ਤਾਂ ਨਾਰੀਅਲ ਦਾ ਬਰਾਦਾ ਜਿਹੜਾ ਉਹ ਅੱਸੀ ਪਰਸੈਂਟ ਪਾਣੀ ਦੀ ਕੰਜੰਪਸ਼ਨ ਆਪਣੇ ਵਿੱਚ ਰੱਖ ਸਕਦਾ, ਉਹਦੇ ਵਿੱਚ ਸ਼ਮਤਾ ਹੁੰਦੀ ਆ।
ਹੂੰ
ਤਾਂ ਵਾਟਰਿੰਗ ਤਾਂ ਇਹਦੇ ਵਿੱਚ ਦੋ ਸੌ ਲੀਟਰ ਦੀ ਕੰਪੈਸਿਟੀ ਮੰਨੋ ਇੱਕ ਡੇ ਦੀ।
ਜੀ। ਅਤੇ ਮਾਰਕੀਟ 'ਚ ਕੋਈ ਇਸ ਵੇਚਣ ਨੂੰ ਇਸ ਦਿੱਕਤ ਕੋਈ ਆਉਂਦੀ ਹੈ?
ਮਾਰਕੀਟ ਤਾਂ ਨਹੀਂ ਹੈ, ਮਾਰਕੀਟ ਤਾਂ ਇਹਨੂੰ ਬਸ ਐਂ ਆ ਵੀ ਇਹਨੂੰ ਪੈਦਾ ਕਰਨ 'ਚ ਦਿੱਕਤਾਂ ਜ਼ਿਆਦਾ ਆਉਂਦੀਆਂ ਨੇ। ਮਾਰਕੀਟ ਤਾਂ ਇਹਦੀ ਓਪਨ ਆ ਬਹੁਤ, ਤੁਸੀਂ ਜਿੱਥੇ ਮਰਜ਼ੀ ਵੇਚ ਸਕਦੇ ਹੋ, ਜਿਵੇਂ SANGRUR, ਭਵਾਨੀਗੜ੍ਹ, ਧੂਰੀ, ਲੁਧਿਆਣਾ, ਬਠਿੰਡਾ, ਚੰਡੀਗੜ੍ਹ, ਹਰੇਕ ਮਾਰਕੀਟ 'ਚ ਵੇਚਣ ਦੀ ਨਹੀਂ ਕੋਈ ਇਹਦੀ ਦਿੱਕਤ ਆਉਂਦੀ।
ਠੀਕ ਹੈ। ਜਿਹੜੇ ਛੋਟੇ ਵਰਗ ਦੇ ਕਿਸਾਨ ਨੇ ਇਸ ਇਸ ਨੂੰ ਕਰ ਸਕਦੇ ਨੇ ਇਸ ਖੇਤੀ ਨੂੰ?
ਹਾਂਜੀ, ਉਹ ਆਪਣੇ ਕੋਈ ਵੀ ਉਹਨਾਂ ਦੇ ਬੰਦ ਰੂਮ ਪਿਆ ਹੁੰਦਾ, ਕੋਈ ਦਸ ਬਾਈ ਦਸ ਦਾ ਸ਼ੈੱਡ ਤੂੜੀ ਵਾਲਾ ਜਾਂ ਹੋਰ ਕੋਈ ਸ਼ੈੱਡ, ਉਹਦੇ ਵਿੱਚ ਅੰਦਰ ਲਿਜਾ ਕੇ ਬੈਗ ਤਿਆਰ ਕਰੇ ਕਰਾਏ ਅਸੀਂ ਵੀ ਦੇ ਦਿੰਦੇ ਹਾਂ ਜੀ, ਤਾਂ ਅਗਲਾ ਰੱਖ ਸਕਦਾ ਜੀ। ਉਹਦੇ ਉਹ ਤੀਹ ਦਿਨ ਤਾਂ ਪਹਿਲਾਂ ਵਾਲਾ ਹੀ ਬਚ ਜਾਂਦੇ ਨੇ। ਜਿਹੜਾ ਅਸੀਂ ਕੰਪੋਸਟ ਤਿਆਰ ਕਰਦੇ ਹਾਂ, ਅਸੀਂ ਉੱਧਰ ਇੱਕ ਟੈਕਨੀਕਲ ਪ੍ਰੋਸੈਸ ਆ, ਉਹਦੇ ਵਿੱਚ ਦੀ ਪਾਊਚਰਾਈਜੇਸ਼ਨ ਚੈਂਬਰਾਂ ਵਿੱਚ ਤਿਆਰ ਕਰਦੇ ਹਾਂ, ਜਿਹੜਾ ਉਹ ਕਰਨ ਦੀ ਲੋੜ ਨਹੀਂ ਉਹਨੂੰ। ਸਾਰਾ ਕੁਛ ਬੀਜ ਵੀ ਦਿੰਦੇ ਹਾਂ ਅਸੀਂ ਅਤੇ ਉਹਨੂੰ ਸਾਰੇ ਬੈਗ ਤਿਆਰ ਕਰਕੇ ਦਸ ਕੇ ਜੀ ਦਾ ਦੇ ਦਿੰਦੇ ਹਾਂ। ਉਦੋਂ ਬਾਅਦ ਉਹ ਚੱਲ ਪੈਂਦਾ ਜੀ, ਤੀਹ ਕੁ ਦਿਨਾਂ ਬਾਅਦ ਆਊਟਪੁੱਟ ਦੇਣ ਲੱਗ ਜਾਂਦਾ ਜੀ। ਬਾਅਦ ਚੋਂ ਤੋੜ ਕੇ ਮਾਰਕੀਟ 'ਚ ਲਿਜਾ ਸਕਦਾ ਜੀ।
ਤੇ ਕਮਾਈ ਦੀ ਜੇਕਰ ਗੱਲ ਕੀਤੀ ਜਾਵੇ, ਕਮਾਈ ਕਿੰਨੀ ਕੁ, ਬਚਤ ਕਿੰਨੀ ਕੁ ਹੋ ਜਾਂਦੀ ਹੈ?
ਇੱਕ ਬੈਗ 'ਚੋਂ ਦੋ ਤੋਂ ਤਿੰਨ ਕਿਲੋ ਮਸ਼ਰੂਮ ਨਿਕਲ ਸਕਦੀ ਹੈ ਜੇ ਆਪਣਾ ਸਾਰਾ ਕੁਝ ਮੈਨੇਜਮੈਂਟ ਸਹੀ ਹੈ ਜੀ।
ਜੀ।
ਹਾਂਜੀ, ਦਸ ਕੇ ਜੀ ਦਾ ਬੈਗ ਹੁੰਦਾ ਜਿਹੜਾ, ਤਾਂ ਉਹਦੇ 'ਚੋਂ ਰੇਟ ਆਪਾਂ ਨੂੰ ਜੇ ਅੱਸੀ ਨੱਬੇ ਰੁਪਈਏ ਮਿਲਦਾ ਰਹੇ ਤਾਂ ਦੋ ਸੌ ਸੱਤਰ ਅੱਸੀ ਦੀ ਮਸ਼ਰੂਮ ਹੋ ਜਾਂਦੀ ਹੈ।
ਹੂੰ। ਠੀਕ ਹੈ। ਤੇ ਇਸ ਦੇ ਵਿੱਚ ਫਸਲ ਦਾ ਨੁਕਸਾਨ ਵੀ ਹੁੰਦਾ ਜੇਕਰ ਲਾਪਰਵਾਹੀ ਕੀਤੀ ਜਾਵੇ, ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਜੇ ਤਾਂ ਇਹਨੂੰ ਪਾਣੀ ਵਗੈਰਾ ਦੀ ਲਾਪਰਵਾਹੀ ਜ਼ਿਆਦਾ ਲੱਗ ਗਿਆ ਤਾਂ ਵੀ ਸਮੱਸਿਆ ਆ ਜਾਂਦੀ ਹੈ ਜੀ। ਨਾ ਹਵਾ ਪਾਣੀ ਨਾ ਦਿੱਤਾ ਸਹੀ ਮੌਕੇ 'ਤੇ ਤਾਂ ਤਾਂ ਕੋਈ ਕਿਸੇ ਵੀ ਫਸਲ 'ਚ ਹੁੰਦਾ ਉਹ ਤਾਂ ਜੇ ਆਪਾਂ ਪ੍ਰੋਪਰ ਉਹਦਾ ਮੈਨੇਜਮੈਂਟ ਨਹੀਂ ਕਰਾਂਗੇ ਤਾਂ ਲੋਸ ਤਾਂ ਹੋਊਗਾ ਹੀ। ਜੇ ਕੇਅਰ ਕਰਾਂਗੇ ਤਾਂ ਆਪਾਂ ਪ੍ਰੋਫਿਟ 'ਚ ਜਾਵਾਂਗੇ।
ਤੇ ਕਿਸੇ ਪ੍ਰਕਾਰ ਦੀ ਕੋਈ ਜਿਵੇਂ ਕੋਈ ਬਿਮਾਰੀ ਲੱਗਦੀ ਹੋਵੇ ਫਸਲ 'ਚ ਜਾਂ ਕੀਟਨਾਸ਼ਕ ਦਾ ਵੀ ਇਸਤੇਮਾਲ ਹੁੰਦਾ ਹੈ?
ਨਹੀਂ, ਇਹ ਤੇ ਜਿਹੜਾ ਵੀ ਸਾਡੇ ਉਹ ਟੈਕਨੀਕਲ ਪ੍ਰੋਸੈਸ ਅੰਦਰ ਚੈਂਬਰਾਂ ਵਗੈਰਾ 'ਚ ਅਸੀਂ ਪਾਊਚਰਾਈਜੇਸ਼ਨ ਕਰਕੇ ਵੀ ਪਾਉਂਦੇ ਹਾਂ ਜੀ ਕੰਪੋਸਟ, ਤਾਂ ਉਹਦੇ ਨਾਲ ਬਿਮਾਰੀ ਆਉਣ ਦੇ ਚਾਂਸ ਤਾਂ ਜ਼ੀਰੋ ਪਰਸੈਂਟ ਨੇ।
ਹੂੰ।
ਬਾਕੀ ਜੇ ਕੋਈ ਹੁੰਦਾ ਤਾਂ ਆਪਣੀ ਅਣਗਹਿਲੀ ਕਰਕੇ ਆਊਗੀ ਜੀ, ਫੰਗਸ ਵਗੈਰਾ ਹੋ ਜਾਂਦੀਆਂ ਨੇ, ਉਹ ਵੀ ਆਪਣੇ 'ਤੇ ਡਿਪੈਂਡ। ਨਹੀਂ ਜੇ ਸਾਰਾ ਕੁਛ ਆਪਣਾ ਟਰੀਟਮੈਂਟ ਵਗੈਰਾ ਸਹੀ ਆ ਫਿਰ ਕੋਈ ਸਮੱਸਿਆ ਨਹੀਂ ਆਉਂਦੀ।
ਠੀਕ ਹੈ। ਤਾਂ ਇਹ ਜਿਵੇਂ ਅਸੀਂ ਦੇਖਦੇ ਹਾਂ ਬੈਗਸ ਦੇ ਵਿੱਚੋਂ ਮਿੱਟੀ ਹੈ ਜਾਂ ਕੀ ਕੋਈ ਕੁਛ ਖਾਸ ਪ੍ਰਕਾਰ ਦੀ ਕੋਈ ਸਮੱਗਰੀ ਵਿੱਚ ਇਸ 'ਚ ਰ- ਰਲਾਈ ਜਾਂਦੀ ਹੈ?
ਨਹੀਂ, ਉਹ ਇਹ 'ਤੇ ਇੱਕ ਤਰ੍ਹਾਂ ਦਾ ਨਾਰੀਅਲ ਦਾ ਬਰਾਦਾ ਪੈਂਦਾ ਹੁੰਦਾ ਸੀਡ ਪਾਉਣ ਤੋਂ ਪੰਦਰਾਂ ਦਿਨਾਂ ਬਾਅਦ ਜੀ। ਉਹ ਡੇਢ ਇੰਚ ਪਾਉਣਾ ਜੀ ਆਪਾਂ ਨੇ, ਇੰਚ ਤੋਂ ਡੇਢ ਇੰਚ। ਨਾਲੇ ਤਾਂ ਉਹਦੀ ਵਾਟਰ ਹੋਲਡਿੰਗ ਦੀ ਕੰਪੈਸਿਟੀ ਆ, ਉਹ ਨਮੀ ਬਣਾ ਕੇ ਰੱਖਦਾ, ਕਿਉਂਕਿ ਇਹਨੂੰ ਅੱਸੀ ਪਰਸੈਂਟ ਨਮੀ ਚਾਹੀਦੀ ਆ, ਨਾਰੀਅਲ ਦੇ ਬਰਾਦੇ ਵਿੱਚ ਪ੍ਰਾਪਤ ਹੋ ਜਾਂਦੀ ਹੈ ਜੀ।
ਹੂੰ।
ਅਤੇ ਉਦੋਂ ਬਾਅਦ ਉਹਨੂੰ ਪਾਣੀ ਵੀ ਫਿਰ ਆਪਾਂ ਇੱਕ ਦੋ ਦੋ ਦਿਨ ਛੱਡ ਕੇ ਲਾਈ ਜਾਂਦੇ ਹਾਂ ਜੀ।
ਕਹਿਣ ਦਾ ਭਾਵ ਹੈ ਤੂੜੀ ਤੇ ਨਾਰੀਅਲ ਦਾ ਬਰਾਦਾ ਹੀ ਇਸਤੇਮਾਲ ਹੁੰਦਾ ਇਸ ਦੇ ਵਿੱਚ, ਮਿੱਟੀ ਦੀ ਮਿੱਟੀ ਦਾ ਉਪਯੋਗ ਨਹੀਂ ਹੁੰਦਾ?
ਹਾਂਜੀ। ਨੂੰ ਨਾ, ਮਿੱਟੀ ਨਹੀਂ ਹੁੰਦੀ ਜੀ ਇਹ 'ਚ। ਇਹ 'ਚ ਤਾਂ ਤੂੜੀ, ਤੂੜੀ 'ਚ ਖਾਦਾਂ ਪੈਣਗੀਆਂ, ਚੋਕਰ, ਖਲ, ਯੂਰੀਆ ਅਤੇ ਮੁਰਗੀਆਂ ਦੀ ਖਾਦ ਵਗੈਰਾ ਪੈ ਕੇ ਇੱਕ ਪ੍ਰੋਪਰ ਤਰੀਕੇ ਨਾਲ ਉਹ ਖਾਦ ਤਿਆਰ ਹੁੰਦੀ ਹੈ ਜੀ।
ਹੂੰ। ਠੀਕ। ਤੁਸੀਂ ਹੋਰ ਕੀ ਸੰਦੇਸ਼ ਦੇ- ਦੇਣਾ ਚਾਹੁੰਦੇ ਹੋ ਉਹਨਾਂ ਛੋਟੇ ਵਰਗ ਦੇ ਕਿਸਾਨਾਂ ਨੂੰ ਜਿਹੜੇ ਕਿ ਰਵਾਇਤੀ ਫਸਲਾਂ ਕਰਦੇ ਨੇ ਬੜੀ ਮਿਹਨਤ ਨਾਲ, ਪਰ ਉਹਨਾਂ ਨੂੰ ਫਿਰ ਵੀ ਬਚਤ ਨਹੀਂ ਹੁੰਦੀ? ਕੀ ਇਸ ਇਸ ਫਸਲ ਵੱਲ ਰੁਖ ਕਰ ਸਕਦੇ ਨੇ ਉਹ?
ਉਹਨਾਂ ਨੂੰ ਕੋ- ਹਰੇਕ ਜਿਹੜਾ ਵੀ ਕਿਸਾਨ ਇਹ ਕਰਨਾ ਚਾਹੁੰਦਾ, ਉਹਨੂੰ ਹਰੇਕ ਨੂੰ ਪੱਚੀ ਤੋਂ ਤੀਹ ਬੈਗ ਲਾ ਕੇ ਦੇਖਣੇ ਚਾਹੀਦੇ ਹਨ ਅਤੇ ਜੇ ਉਹ ਵਧੀਆ ਕਾਮਯਾਬ ਹੁੰਦਾ ਤਾਂ ਇਹ ਕੰਮ ਨੂੰ ਵਧਾਉਣਾ ਚਾਹੀਦਾ ਜੀ।
ਹੂੰ। ਅਸੀਂ ਦੇਖ ਰਹੇ ਹਾਂ ਤੁਹਾਡੇ ਗਰੋਇੰਗ ਸ਼ੈੱਡ ਵੀ ਲਾਏ ਹੋਏ ਨੇ ਜਿਹੜੇ, ਇਹ ਇਸ ਦਾ ਕਿੰਨਾ ਖਰਚਾ ਆ ਜਾਂਦਾ ਜਿਹੜੇ ਸ਼ੈੱਡ ਲਾਏ ਨੇ?
ਇਹ ਇੱਕ ਸ਼ੈੱਡ 'ਤੇ ਹੀ ਸਵਾ ਕੁ ਦੋ ਲੱਖ ਰੁਪਈਆ ਖਰਚਾ ਆ ਜਾਂਦਾ ਜੀ। ਇਹਦੇ 'ਚ ਅਠਾਰਾਂ ਸੌ ਬੈਗ ਧਰਿਆ, ਅਠਾਰਾਂ ਸੌ ਬੈਗ ਧਰਿਆ ਜਾਂਦਾ ਜੀ ਇੱਕ ਸ਼ੈੱਡ 'ਚ, ਸੱਠ ਗੁਣਾ ਤੀਹ ਦੇ ਬੈਗ 'ਚ, ਸ਼ੈੱਡ 'ਚ ਜੀ।
ਠੀਕ ਹੈ। ਤੇ ਇੱਕ ਵਾਰੀ ਵੀ ਫਸਲ ਲਈ ਜਾਂਦੀ ਹੈ, ਦੁਬਾਰਾ ਵੀ ਫਸਲ ਦਾ ਲਾਭ ਲੈ ਸਕਦੇ ਹਾਂ ਇੱਕ ਬੈਗ 'ਚੋਂ?
ਨਹੀਂ, ਇਹਦੇ ਵਿੱਚ ਐਂ ਹੁੰਦਾ ਜੀ, ਇਹ ਦਸਵੇਂ ਮਹੀਨੇ ਤੋਂ ਸ਼ੈੱਡ ਭਰਨ ਲੱਗ ਜਾਓ ਜੀ। ਦਸਵੇਂ ਮਹੀਨੇ ਤੋਂ ਜਨਵਰੀ ਤੱਕ ਸ਼ੈੱਡ ਭਰੇ ਜਾਂਦੇ ਨੇ, ਤਾਂ ਉਹ ਸ਼ੈੱਡ ਮਾਰਚ ਤੱਕ ਤੁਹਾਡੇ ਆਊਟਪੁੱਟ ਚੱਲੀ ਜਾਂਦੀ ਹੈ ਜੀ। ਜਿੱਦਣ ਤੋਂ ਆਪਾਂ ਬੈਗ ਰੱਖਤਾ, ਉਦੋਂ ਤੀਹ ਕੁ ਦਿਨਾਂ ਬਾਅਦ ਇਹ 'ਚੋਂ ਆਪਾਂ ਮਸ਼ਰੂਮ ਤੋੜਨੀ ਸ਼ੁਰੂ ਕਰ ਸਕਦੇ ਹਾਂ ਜੀ।